ਅਮਿਤ ਸ਼ਾਹ ਜੀ ਲੁਧਿਆਣੇ ਦੇ ਵਿੱਚ ਰੈਲੀ ਕਰਨ ਆ ਰਹੇ ਨੇ ਅਸੀਂ ਉਹਨਾਂ ਤੋਂ ਜਿਹੜੇ ਐਸਕੇਐਮ ਵੱਲੋਂ ਸਵਾਲ ਬਣਾਏ ਗਏ ਨੇ ਉਹ ਅਸੀਂ ਪੁੱਛਣ ਦਾ ਬਣਾਇਆ ਸੀ ਪਰ ਸਾਡੇ ਜਿਹੜੇ ਲੀਡਰਾਂ ਨੂੰ ਸਾਡੇ ਜਿਹੜੇ ਕਿਸਾਨਾਂ ਨੂੰ ਥਾਂ ਥਾਂ ਤੇ ਰੋਕਿਆ ਜਾ ਰਿਹਾ ਥਾਂ ਥਾਂ ਤੇ ਸਾਡੇ ਅਪਤਾਪ ਸਿੰਘ ਮੈਲੋਂ ਭਾਰਤੀ ਕਿਸਾਨ ਜੁਨੇ ਲਖਵਾਲ ਦੇ ਸਰਪ੍ਰਸਤ ਉਹਨਾਂ ਨੂੰ ਘਰੇ ਨਜ਼ਰਬੰਦ ਕਰ ਦਿੱਤਾ ਗਿਆ ਇਸ ਤਰ੍ਹਾਂ ਬਹੁਤ ਸਾਰੇ ਲੀਡਰਾਂ ਨੂੰ ਘਰੇ ਨਜ਼ਰਬੰਦ ਕਰ ਦਿੱਤਾ ਗਿਆ ਕਿਸੇ ਨੂੰ ਫੜ ਲਿਆ ਗਿਆ ਜਿਹੜੀ ਕਿ ਸਾਨੂੰ ਤਾਂ ਇਹ ਵੀ ਲੱਗਦੀ ਆ ਜਿਹੜੀ ਪੰਜਾਬ ਸਰਕਾਰ ਆ ਉਹ ਵੀ ਸੈਂਟਰ ਦੇ ਨਾਲ ਰਲਈ ਹੋਈ ਆ ਇਹਨਾਂ ਦੀ ਪੰਜਾਬ ਪੁਲਿਸ ਸੈਂਟਰ ਦੇ ਨਾਲ ਜਿਹੜੀ ਆ ਰਲਈ ਹੋਈ ਆ ਤੇ ਇਹਨਾਂ ਨੂੰ ਇਸ ਤਰ੍ਹਾਂ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦਾ ਸਗੋਂ ਸਾਨੂੰ ਲਿਜਾ ਕੇ ਸਵਾਲਾਂ ਦੇ ਜਵਾਬ ਦਿਵਾਉਣੇ ਚਾਹੀਦੇ ਆ ਅਸੀਂ ਪੂਰਨ ਸ਼ਾਂਤਮਈ ਢੰਗ ਦੇ ਨਾਲ ਆਪਦੇ ਸਵਾਲ ਕਰਨ ਜਾ ਰਹੇ ਆ ਤੇ ਜਾਣਬੁੱਝ ਕੇ ਸਰਕਾਰਾਂ ਸਾਨੂੰ ਇਹ ਦੋ ਜਿਹੜੀਆਂ ਪੰਜਾਬ ਸਰਕਾਰ ਤੇ ਜਾਣਬੁੱਝ ਕੇ ਇਹਨਾਂ ਦੀ ਪੁਲਿਸ ਸਾਨੂੰ ਸਾਡੇ ਕਿਸਾਨਾਂ ਨੂੰ ਸਾਡੇ ਲੀਡਰਾਂ ਨੂੰ ਤੰਗ ਕਰ ਰਹੀ ਆ ਤੇ ਅਸੀਂ ਸਾਰੇ ਕਿਸਾਨਾਂ ਨੂੰ ਬੇਨਤੀ ਕਰਦੇ ਆ ਵੀ 3 ਵਜੇ ਕੋਹਾੜੇ ਚੌਂਕ ਤੋਂ ਉੱਥੇ ਇਕੱਠੇ ਹੋਣਾ ਉਧਰ ਮੁੱਲਾਂਪੁਰ ਜਿਹੜੇ 12 ਵਜੇ ਇਕੱਠੇ ਹੋਣਾ ਉਧਰੋਂ ਅਸੀਂ ਜਥਿਆਂ ਦੇ ਰੂਪ ਦੇ ਵਿੱਚ ਜਿਹੜਾ ਅਸੀਂ ਸਵਾਲ ਕਰਨ ਲਈ ਜਾਵਾਂਗੇ ਅਸੀਂ ਤਾਂ ਇਹੀ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਸਾਨੂੰ ਲਿਜਾ ਕੇ ਮੁਲਾਕਾਤ ਕਰਾਈ ਜਾਵੇ ਸਾਡੇ ਸਵਾਲਾਂ ਦੇ ਜਵਾਬ ਦਿਵਾਏ ਜਾਣ ਕਿਉਂਕਿ ਸਾਡੇ ਤੇ ਇਹਨਾਂ ਨੇ ਜਿਹੜੇ ਅਤਿਆਚਾਰ ਕੀਤੇ ਐ ਐਮਐਸਪੀ ਦਾ ਸਵਾਲ ਆ ਸਾਡੇ ਤੇ ਲਖਮੀਰਪੁਰ ਖੀਵੀ ਦਾ ਜਿਹੜਾ ਹੈਗਾ ਸਵਾਲ ਆ ਸਾਨੂੰ ਦਿੱਲੀ ਵੜ ਨਹੀਂ ਦਿੱਤਾ ਗਿਆ ਸਾਡੇ ਸ਼ੁਭ ਕਰਨ ਦੀ ਮੌਤ ਦਾ ਸਵਾਲ ਆ ਤੇ ਇਹ ਅੱਜ ਪੰਜਾਬ ਚ ਕੀ ਲੈਣ ਆਉਂਦੇ ਨੇ ਇਹ ਅਸੀਂ ਅੱਜ ਇਹਨਾਂ ਨੂੰ ਸਵਾਲ ਪੁੱਛਣ ਜਾ ਰਹੇ ਆ ਤੇ ਲੋਕਾਂ ਨੂੰ ਬੇਨਤੀ ਕਰਾਂਗੇ ਇੱਕ ਤਰੀਕ ਨੂੰ ਇਹਨਾਂ ਲੋਕਾਂ ਨੂੰ ਪਛਾਣੋ ਇਹਨਾਂ ਜਿਹੜੇ ਸਾਡੇ ਤੇ ਤਸ਼ੱਦਦ ਕਰਦੇ ਇਹਨਾਂ ਨੂੰ ਮੂੰਹ ਨਾਲ ਲਾਓ ਧੰਨਵਾਦ ਵਾਇਗਰ ਜੀ ਦਾ ਕਾਲਸਾ ਵਾਇਗਰ ਜੀ ਕੀ ਪਤੇ ਸਾਥੀਓ ਬੇਨਤੀ ਆ ਵੀ ਪ੍ਰਸ਼ਾਸਨ ਨਾਲ ਸਵੇਰ ਦੀ ਜਿਹੜੀ ਗੱਲਬਾਤ ਚੱਲਣ ਢਈ ਸੀ हां जवान सीपी ਨਾਲ ਗੱਲ ਹੋ ਗਈ ਵੀ ਦੇਖੋ ਸਾਨੂੰ ਜੇ ਤੁਸੀਂ ਐ ਸਾਡੀ ਆਵਾਜ਼ ਚੱਕਣ ਦਾ ਵੀ ਹੱਕ ਨਹੀਂ ਦਿਓਗੇ ਸਾਡੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਨਾ ਕਰੋ ਜਦੋਂ ਇਹ ਸਾਰੀਆਂ ਗੱਲਾਂ ਉਹਨਾਂ ਨੂੰ ਹੋਈਆਂ ਵੀ ਸਾਤੇ ਜਿਹਨੇ ਬੰਦੇ ਹੋ ਪਰ ਸੜਕਾਂ ਤੇ ਆ ਜਾਣਗੇ ਵੀ ਸੜਕਾਂ ਤੇ ਆ ਕੇ ਤੁਸੀਂ ਮਾਹੌਲ ਨੂੰ ਜਿਹੜਾ ਆਪ ਖਰਾਬ ਕਰ ਰਹੇ ਹੋ ਅਸੀਂ ਨਹੀਂ ਖਰਾਬ ਕਰ ਰਹੇ ਸਾਡਾ ਕੰਮ ਸੀਗਾ ਸ਼ਾਂਤੀਪੂਰਵਕ ਪ੍ਰੋਟੈਸਟ ਕਰਨਾ ਵੀ ਉੱਥੇ ਆਵਾਜ਼ ਤੇ ਵਿਰੋਧ ਜਤਾਉਣਾ ਤੇ ਜੇ ਤੁਸੀਂ ਸਾਡੇ ਵਿਰੋਧ ਨੂੰ ਵੀ ਰੋਕ ਲੇ ਜੇ ਤੇ ਮਾਰੀ ਗੱਲਾਂ ਸਾਰਿਆਂ ਨੇ ਤੇ ਮੇਰੇ ਇਹਦੇ ਜ਼ਿੰਮੇਵਾਰ ਪ੍ਰਸ਼ਾਸਨ ਹੁ ਤਾਂ ਉਹਨਾਂ ਨੇ ਸਾਰੀ ਗੱਲਬਾਤ ਤੋਂ ਬਾਅਦ ਚ ਇਹ ਗੱਲ ਤੇ ਰਾਜੀ ਹੋ ਗਏ ਵੀ ਠੀਕ ਆ ਆਪਣਾ ਪ੍ਰੋਟੈਸਟ ਕਰੋ ਪਰ ਸ਼ਾਂਤੀਪੂਰਵਕ ਕਰੋ ਆਪਾਂ ਨੇ ਹੁਣ ਜਿਹੜਾ 1 ਵਜੇ ਵਾਲਾ ਟਾਈਮ ਆ ਕਾਦੀਆਂ ਪਿੰਡ ਦਾ ਉੱਥੇ ਰੱਖਣਾ ਜਿਹੜੇ ਮੇਰੇ ਸਾਥੀ ਨੇੜ ਦੇ ਨੇ ਆ ਗਏ ਉਹ ਬੇਸ਼ੱਕ ਘਰੇ ਆ ਵੀ ਜਾਣ ਕੋਈ ਗੱਲ ਨਹੀਂ ਜਿਹੜੇ ਨਹੀਂ ਤੁਰੇ ਉਹ ਕਾਦੀਆਂ ਪਿੰਡ ਹੀ 1 ਵਜੇ ਪਹੁੰਚਣ ਸਾਰਿਆਂ ਦਾ ਬਹੁਤ ਧੰਨਵਾਦ ਪ੍ਰਸ਼ਾਸਨ ਨੇ ਪ੍ਰੋਟੈਸਟ ਕਰਨ ਦੀ ਜਿਹੜੀ ਇਜਾਜ਼ਤ ਤਾਂ ਦਿੱਤੀ ਆ ਤੇ ਤੁਸੀਂ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਉਨ ਉੱਥੇ ਚੱਲਣਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਬਤ